ਅਸੀਂ ਇੱਕ ਪਿਆਰ ਬਣਾਇਆ ਆ ਤੇ ਇਸ ਗਰਾਊਂਡ ਦੇ ਪ੍ਰਧਾਨ ਹਾਂ ਜੀ ਆਪਾਂ।
ਕੀ ਕਹਿਣਾ ਚਾਹੋਗੇ, ਕਿੰਨੇ ਚਿਰ ਤੋਂ ਰੀਤ ਚੱਲਦੀ ਆਈ ਹੈ ਤੇ ਅੱਜ ਹੋਲੀ ਹੈਗੀ ਪਰ ਇੱਥੇ ਪਤੰਗਬਾਜ਼ੀ ਹੋ ਰਹੀ ਹੈ?
ਇਹ ਰੀਤ ਸਾਡੀ ਬੜੀ ਵਿਰਾਸਤ 'ਚ ਹੈ, ਬੜੀ ਪੁਰਾਣੀ ਰੀਤ ਚੱਲਦੀ ਆ ਰਹੀ ਹੈ ਜੀ। ਇਹ ਹੋਲੀ ਦਾ ਅਸੀਂ ਤਿਉਹਾਰ ਵੀ ਮਨਾਉਂਦੇ ਹਾਂ, ਅਸੀਂ ਮੈਚ ਵੀ ਕਰਾਉਂਦੇ ਹਾਂ। ਅਸੀਂ ਇੱਥੇ ਚਾਈਨਾ ਡੋਰ ਨਹੀਂ ਵਰਤਣ ਦਿੰਦੇ। ਅਸੀਂ ਜਿਹੜੀ ਪੁਰਾਤਨ ਧਾਗੇ ਆ, ਅਸੀਂ ਉਹਦੀ ਅਸੀਂ ਮਤਲਬ ਸਾਰੀ ਜਿਹੜੀ ਗੇਮ ਕਰਦੇ ਹਾਂ। ਅਸੀਂ ਦੂਸਰੀ ਡੋਰ ਨਹੀਂ ਵਰਤਣ ਦਿੰਦੇ ਚਾਈਨਾ ਦੀ।
ਪਰ ਪਹਿਲੀ ਵਾਰੀ ਹੋਊਗਾ ਪੰਜਾਬ ਦੇ ਵਿੱਚ ਜਾਂ ਦੇਸ਼ ਭਰ ਦੇ ਵਿੱਚ ਹੋਲੀ ਘੱਟ ਤੇ ਪਤੰਗਬਾਜ਼ੀ ਜ਼ਿਆਦਾ ਹੋ ਰਹੀ।
ਬਿਲਕੁਲ ਜੀ ਬਿਲਕੁਲ। ਅਸੀਂ ਇਹ ਇੱਕ ਪਿਆਰ ਬਣਾਇਆ ਆ ਤੇ ਇੱਦਾਂ ਹੀ ਪਿਆਰ ਵੰਡਦੇ ਰਹਿਣਾ ਆਪਾਂ, ਠੀਕ ਹੈ ਜੀ। ਇਹ ਗੇਮ ਇੰਨੀ ਸੁਥਰੀ ਆ, ਇੱਥੇ ਕੋਈ ਨਾ ਕੋਈ ਹੋਰ ਉਹੋ ਜਿਹਾ ਬੰਦਾ ਜਿਹੜਾ ਕੋਈ ਹੁੱਲੜਬਾਜ਼ੀ ਕਰਨ ਆਵੇ ਜਾਂ ਕੁਛ ਆ। ਇਹ ਆਪਾਂ ਪੁਰਾਤਨ ਜਿਹੜੀ ਵਿਰਾਸਤ ਹੈ, ਅਸੀਂ ਇਹਨੂੰ ਕਾਇਮ ਰੱਖਣਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਇਸ ਗੇਮ ਦੇ ਵਿੱਚ ਬੜੀ ਜੁੜਦੇ ਨੇ ਬੰਦੇ, ਲੋਕ ਵੀ ਜੁੜਦੇ ਆ। ਹਾਂਜੀ।
ਕਹਿੰਦੇ ਕਿ ਸਭ ਤੋਂ ਪੁਰਾਣੀ ਗਰਾਊਂਡ ਇਹ ਹੈਗੀ, ਭਾਵੇਂ ਗਰਾਊਂਡਾਂ ਜਿੰਨੀਆਂ ਮਰਜ਼ੀ ਬਣ ਗਈਆਂ ਹੋਰ।
ਬਿਲਕੁਲ ਜੀ ਬਿਲਕੁਲ। ਅਸੀਂ ਸਰਕਾਰ ਨੂੰ ਰਿਕੁਐਸਟ ਵੀ ਕਰਦੇ ਹਾਂ ਵੀ ਸਾਨੂੰ ਇਹੋ ਜਿਹੀ ਗਰਾਊਂਡ ਦੇ ਦਿਓ ਕਿ ਜਿੱਥੇ ਅਸੀਂ ਆਪਣਾ ਜਿਹੜੀ ਆ ਵਿਰਾਸਤ ਗੇਮ ਨੂੰ ਹੋਰ ਉੱਚਿਆਂ ਚੁੱਕੀਏ ਜੀ।
ਲੱਗਦਾ ਕਿ ਇੱਦਾਂ ਦੇ ਤਿਉਹਾਰਾਂ ਦੇ ਉੱਪਰ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ ਨੌਜਵਾਨਾਂ ਨੂੰ?
ਬਿਲਕੁਲ ਜੀ ਬਿਲਕੁਲ। ਹੁੱਲੜਬਾਜ਼ੀ ਨਹੀਂ ਇੱਥੇ ਹੁੰਦੀ। ਇੱਥੇ ਆ ਪਿਆਰ ਵੰਡੇ ਦੇ ਸਾਰੇ, ਆਪਾਂ ਬੜੇ ਪਿਆਰ ਨਾਲ ਹੋਲੀ ਵੀ ਖੇਡੀ ਦੀ ਹੈ ਤੇ ਇਹ ਫਿਰ ਇੱਥੇ ਮੈਚ ਵੀ ਇਸੇ ਗਰਾਊਂਡ 'ਚ ਹੁੰਦੇ ਨੇ ਸਾਡੇ।
ਕਹਿੰਦੇ ਹਰ ਸਾਲ ਦੀ ਵੇਟ ਕੀਤੀ ਜਾਂਦੀ ਇੱਥੇ।
ਬਿਲਕੁਲ ਜੀ ਬਿਲਕੁਲ, ਹਰ ਸਾਲ। ਤੇ ਇਹ ਆਪਾਂ ਹੋਰ ਵੀ ਬੜੇ ਬੜੇ ਜੁੜੇ ਨੇ ਸਾਡੇ ਨਾਲ। ਤੇ ਜਿਹੜੀ ਅੱਜ ਕੱਲ੍ਹ ਲੋਕੀ ਵੇਖੋ ਜਿਹੜੀ ਉਹ ਨਸ਼ਿਆਂ 'ਚ ਹੈ ਨਾ, ਬੜੀ ਰਹਿਤ ਹੋ ਗਈ ਹੈ। ਸਾਡੇ ਨਸ਼ੇ ਵਾਲਾ ਕੋਈ ਬੰਦਾ ਨਹੀਂ ਦਿਸੂਗਾ ਤੁਹਾਨੂੰ, ਭਾਵੇਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਗਰਾਊਂਡ 'ਚ ਕਰਦੇ ਹਾਂ, ਨਸ਼ੇ ਵਾਲਾ ਬੰਦਾ ਕੋਈ ਨਹੀਂ, ਨਾ ਕੋਈ ਸ਼ਰਾਬ ਪੀ ਕੇ ਆਉਂਦਾ, ਨਾ ਕੋਈ ਗੱਲ ਜੀ। ਤੇ ਇਹ ਆਪਾਂ ਜਿਹੜੀ ਆ ਵਿਰਾਸਤ ਨੂੰ ਹੋਰ ਅਸੀਂ ਤਾਂ ਚੁੱਕਣਾ ਚਾਹੁੰਦੇ। ਸਾਨੂੰ ਗਰਾਊਂਡ ਵੀ ਚਾਹੀਦੀ ਆ। ਸਾਡੇ ਕੋਲ ਪਹਿਲਾਂ ਉਹ ਗਰਾਊਂਡਾਂ ਹੁੰਦੀਆਂ ਸੀ ਬੜੀਆਂ ਬੜੀਆਂ ਵੱਡੀਆਂ, ਹੁਣ ਤੇ ਛੋਟੀ ਗਰਾਊਂਡ ਰਹਿ ਗਈ ਹੈ। ਤੇ ਸਰਕਾਰ ਨੂੰ ਅਸੀਂ ਕਹਿੰਦੇ ਹਾਂ ਵੀ ਸਾਨੂੰ ਆਹ ਸਾਡੀ ਗੇਮ ਜਿਹੜੀ ਵਿਰਾਸਤ ਚੱਲਦੀ ਰਹੇ। ਜਦੋਂ ਅਸੀਂ ਗੇਮ ਕਰਾਉਂਦੇ ਹਾਂ, ਸਾਡੇ ਡੀਸੀ ਸਾਹਿਬ ਜਿਹੜੇ ਨੇ ਉਹ ਵੀ ਸਾਨੂੰ ਸੱਦਾ ਦਿੰਦੇ ਨੇ ਤੇ ਅਸੀਂ ਗਰਾਊਂਡਾਂ ਦੇ ਵਿੱਚ ਉਹਨਾਂ ਦੇ ਮਤਲਬ ਜਿਹੜੀ ਗੇਮ ਨੂੰ ਅਸੀਂ ਦੱਸਦੇ ਹਾਂ ਵੀ ਆਹ ਗੇਮ ਹੈ।
ਮੇਰਾ ਨਾਮ ਨਰਿੰਦਰਪਾਲ ਸਿੰਘ ਰਾਜਾ ਬੱਲੇਬਾਲ।
ਰਾਜਾ ਜੀ, ਕੀ ਕਹਿਣਾ ਚਾਹੋਗੇ, ਅੱਜ ਹੋਲੀ ਹੈਗੀ ਆ ਪਰ ਪਤੰਗਬਾਜ਼ੀ ਹੋ ਰਹੀ, ਕਿੰਨੇ ਚਿਰ ਤੋਂ ਰੀਤ ਚੱਲਦੀ ਪਈ ਹੈ?
ਭਾਜੀ, ਹੋਲੀ ਇਹ ਸਾਡੇ ਪੁਸ਼ਤਾਂ ਤੋਂ ਚੱਲੀ ਆ ਰਹੀ ਹੈ। ਸਾਡੇ ਵੱਡੇ ਵੀ ਕਰਦੇ ਆ ਰਹੇ, ਹੁਣ ਸਾਡੀ ਵਾਰੀ, ਅੱਗੋਂ ਸਾਡੇ ਬੱਚੇ ਵੀ ਕਰਨਗੇ। ਇਹ ਸ਼ੌਂਕ ਸਭ ਤੋਂ ਵਧੀਆ ਹੈਗਾ, ਨੇਕ ਸ਼ੌਂਕ ਹੈਗਾ। ਇਹਦੇ 'ਚ ਕੋਈ ਈਰਖਾ ਨਹੀਂ ਗੀ, ਕੋਈ ਕੁਛ ਨਹੀਂ ਗਾ। ਸਾਰੇ ਪਿਆਰ ਨਾਲ ਪਤੰਗਬਾਜ਼ੀ ਕਰਦੇ ਆ, ਵਧੀਆ ਤੋਂ ਵਧੀਆ ਪਤੰਗ ਉਡਾਉਂਦੇ ਹਾਂ। ਅਸੀਂ ਬਾਹਰ ਵੀ ਪਤੰਗਬਾਜ਼ੀ ਕਰਨ ਜਾਂਦੇ ਹਾਂ, ਸਾਡੇ ਮੁੰਡੇ ਬਾਹਰ ਵੀ ਜਾਂਦੇ ਨੇ, ਗੈਰ ਮੁਲਕ 'ਚ ਵੀ ਜਾਂਦੇ ਨੇ।
ਕਹਿੰਦੇ ਕਿ ਸਮਾਂ ਹੈਗਾ ਸੀ ਕਿ ਪਾਕਿਸਤਾਨ ਤੋਂ ਲੋਕ ਇੱਥੇ ਦੇਖਣ ਆਉਂਦੇ ਹੁੰਦੇ ਸੀ।
ਚੰਗੀ ਤਰ੍ਹਾਂ। ਹਾਂਜੀ, ਬਹੁਤ ਜਾਂਦੇ ਸੀ ਭਾਜੀ। ਮੈਂ ਕਿੰਨੀ ਵਾਰੀ ਪਾਕਿਸਤਾਨ ਪਿੱਛੇ ਕਰਨ ਗਿਆ ਖੁਦ।
ਪਰ ਇਹਦੇ ਵਿੱਚ ਕੀ ਮੈਸੇਜ ਦਿੱਤਾ ਜਾਂਦਾ ਕਿ ਚਾਈਨਾ ਨੂੰ ਡੋਰ ਨੂੰ ਲੈ ਕੇ ਜੀ?
ਚਾਈਨਾ ਦੀ ਡੋਰ ਤੇ ਉਡਾਣੀ ਨਹੀਂ ਚਾਹੀਦੀ ਹੈ, ਨਿਰਾ ਹੀ ਕਤਲ ਹੈਗਾ ਜੀ। ਇਹਨੂੰ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਡੋਰ ਬੰਦ ਕਰਾਵੇ ਤੇ ਧਾਗੇ ਨੂੰ ਚਲਾਵੇ। ਇਹ ਕੁਝ ਲੋਕ ਹੈਗੇ ਨੇ, ਪੈਸੇ ਦੀ ਖਾਤਰ ਇਹ ਕੰਮ ਕਰੀ ਜਾਂਦੇ ਨੇ ਤੇ ਲੋਕਾਂ ਦੇ ਨਿਆਣੇ ਮਾਰੀ ਜਾ ਰਹੇ ਨੇ। ਇਹ ਕੰਮ ਬੰਦ ਹੋਣਾ ਚਾਹੀਦਾ। ਮੇਰਾ ਤੇ ਇਹੋ ਹੀ ਸੰਦੇਸ਼ ਹੈਗਾ ਕਿ ਇਹੋ ਹੀ ਕੰਮ ਕਰੋ।
ਪੰਛੀ ਨਜ਼ਰ ਨਹੀਂ ਆਉਂਦਾ।
ਕੋਈ ਚਿੜੀ ਨਹੀਂ ਨਜ਼ਰ ਆਉਂਦੀ, ਕੋਈ ਤੋਤਾ ਨਹੀਂ ਨਜ਼ਰ ਆਉਂਦਾ ਪਿਆ। ਤੋਤੇ ਉੱਡ ਗਏ ਨੇ, ਚਿੜੀਆਂ ਵੀ ਉੱਡ ਗਈਆਂ, ਕਬੂਤਰ ਮਰੀ ਜਾ ਰਹੇ ਨੇ।
ਪਰ ਲੱਗਦਾ ਕਿ ਇਹਦੇ ਜ਼ਿੰਮੇਵਾਰ ਅਸੀਂ ਲੋਕ ਵੀ ਹੈਗੇ ਕਈ
ਇਹਦੀ ਜ਼ਿੰਮੇਵਾਰੀ ਸਾਡੀ ਸਰਕਾਰ ਹੈਗੀ ਹੈ।
ਪਰ ਕਈ ਲੋਕ ਵੀ ਹੈਗੇ ਨੇ ਜਿਹੜੇ
ਲੋਕ ਵੀ ਹੈਗੀ ਹੈ, ਸਰਕਾਰ ਵੀ ਹੈਗੀ ਹੈ, ਪੁਲਿਸ ਵੀ ਹੈਗੀ ਹੈ, ਪ੍ਰਸ਼ਾਸਨ ਜ਼ਿਆਦਾ ਜ਼ਿੰਮੇਵਾਰ ਹੈ।
ਪਰ ਲੱਗਦਾ ਇਹਦੀ ਪਹਿਲ ਸਾਨੂੰ ਕਰਨੀ ਪਊਗੀ ਲੋਕਾਂ ਨੂੰ ਹੁਣ।
ਇਹ ਪੈਸੇ ਲੈ ਕੇ ਅਸੀਂ ਪਹਿਲ ਕਰਦੇ ਪਏ ਹਾਂ, ਅਸੀਂ ਫੜਾਈ ਜਾਂਦੇ ਹਾਂ ਜਿਹੜਾ ਵੇਚਦਾ ਪਿਆ, ਪਰ ਪੁਲਿਸ ਛੱਡੀ ਜਾ ਰਹੀ ਹੈ ਪੈਸੇ ਲੈ ਲੈ ਕੇ।